ਮਾਝ ਰਾਗ ਦੇ ਵਿੱਚ ਬਾਬਾ ਨਾਨਕ ਦੇਵ ਜੀ ਮਹਾਰਾਜ ਫਰਮਾਉਂਦੇ ਨੇ, ਸੁੱਖ ਦੁੱਖ ਦੋਏ ਦਰ ਕੱਪੜੇ ਪਹਿਰੇ ਜਾਏ ਮਨੁੱਖ, ਜਿੱਥੇ ਬੋਲਣ ਹਾਰੀਐ ਤਿੱਥੇ ਚੰਗੀ ਚੁੱਪ। ਸਿੱਖਾ, ਸੁੱਖ ਤੇ ਦੁੱਖ ਤੇਰੀ ਜ਼ਿੰਦਗੀ ਦੇ ਢਲਦੇ ਲਹਿੰਦੇ ਪਰਛਾਵੇਂ ਨੇ। ਜੇ ਜਨਮ ਹੋਇਆ ਤਾਂ ਦੁੱਖ ਵੀ ਆਉਣਗੇ ਤੇ ਸੁੱਖ ਵੀ ਆਉਣਗੇ। ਸੁੱਖਾਂ ਦੇ ਖਾਤਰ ਜਣੇ ਖਣੇ ਦੀ ਪੂਜਾ, ਥਾਂ ਥਾਂ ਸਿਜਦੇ ਕਰਨ ਦਾ ਕੋਈ ਫਾਇਦਾ ਨਹੀਂ। ਸੁੱਖ ਤੇ ਦੁੱਖ ਤੇਰੀ ਜ਼ਿੰਦਗੀ ਦਾ ਹਿੱਸਾ ਨੇ। ਦੇਣ ਵਾਲਾ ਪਰਮਾਤਮਾ ਹੈ, ਫੈਲ ਤੇਰੇ ਕਰਮਾਂ ਦੀ ਹੈ। ਕਰਮਾ ਸੰਦੜਾ ਖੇਤ, ਜੈਸਾ ਬੀਜੈ ਸੋ ਲੁਣੇ। ਜਿਹੋ ਜਿਹਾ ਬੰਦਿਆ ਬੀਜਿਆ, ਉਹੋ ਜਿਹਾ ਵੱਢ ਲੈਣਾ। ਇਸ ਲਈ ਆਪਣੇ ਮਨੁੱਖ ਦੀ ਜ਼ਿੰਦਗੀ ਦੇ ਵਿੱਚ ਹੋਰ ਕਿਸੇ ਚੀਜ਼ ਦਾ ਕੋਈ ਦਖਲ ਨਹੀਂ, ਕਰਮ ਤੇ ਪਰਮਾਤਮਾ। ਕਰਮ ਕਰਨ ਪ੍ਰਤੀ ਤੂੰ ਆਜ਼ਾਦ ਹੈ, ਫਲ ਉਹਦਾ ਉਹ ਮਿਲਣਾ ਜਿਹੋ ਜਿਹੇ ਤੈਂ ਬੀਜ ਬੀਜੇ ਨੇ। ਜਿੱਥੇ ਬੋਲਣ ਹਾਰੀਐ ਤਿੱਥੇ ਚੰਗੀ ਚੁੱਪ। ਜਿਸ ਮਾਲਕ ਦੇ ਅੱਗੇ ਕੋਈ ਜ਼ੋਰ ਨਹੀਂ ਚੱਲ ਸਕਦਾ, ਜਿਸ ਸਿਧਾਂਤ ਦੇ ਅੱਗੇ ਕੋਈ ਆਪਣੀਆਂ ਕੀਤੀਆਂ ਆਪ ਹੁਦਰੀਆਂ ਨਾਲ ਤੁਸੀਂ ਸਿਧਾਂਤ ਕੁਦਰਤ ਦਾ ਨਹੀਂ ਬਦਲ ਸਕਦੇ, ਉੱਥੇ ਚੁੱਪ ਹੀ ਭਲੀ ਹੈ। ਪਰਮਾਤਮਾ ਦੇ ਅਸੂਲ ਨੂੰ ਕੋਈ ਬਦਲ ਨਹੀਂ ਸਕਦਾ। ਇਸ ਲਈ ਸੁੱਖ ਤੇ ਦੁੱਖ ਤੇਰੀ ਜ਼ਿੰਦਗੀ ਦੇ ਢਲਦੇ ਲਹਿੰਦੇ ਪਰਛਾਵੇਂ ਨੇ। ਉਸ ਮਾਲਕ ਦੀ ਰਜ਼ਾ 'ਚ ਰਹਿਣਾ ਸਿੱਖ, ਕਿਉਂਕਿ ਸਰੀਰਕ ਰੋਗ ਜ਼ਿੰਦਗੀ ਦਾ ਹਿੱਸਾ ਨੇ। ਗੁਰਬਾਣੀ ਮਾਨਸਿਕ ਰੋਗਾਂ ਦੀ ਦਵਾ ਹੈ, ਜਿਹੜੇ ਨੂੰ ਕਿਹਾ ਹਉਮੈ ਦੀਰਘ ਰੋਗ ਹੈ, ਦਾਰੂ ਵੀ ਇਸ ਮਾਹੇ, ਤ੍ਰਿਸ਼ਨਾ ਵੱਡਾ ਰੋਗ ਲੱਗਾ, ਮਰਨ ਮਨੋਂ ਵਿਸਾਰਿਆ। ਇਹਨਾਂ ਰੋਗਾਂ ਦੀ ਗੱਲ ਹੈ, ਇਹਨਾਂ ਤੋਂ ਬਚਾਓ ਕਰ, ਜ਼ਿੰਦਗੀ ਸਫਲ ਹੋ ਜਾਣੀ ਹੈ।